ਵੀ ਜਗਜੀਤ ਸਿੰਘ ਡੱਲੇਵਾਲ ਦੀ ਪਾਰਟੀ ਦਾ ਤੇ ਨਾਂ ਡੱਲੇਵਾਲ ਦਾ ਮੁੱਲ ਹੀ ਕੋਈ ਨਹੀਂ।
ravinder Singh, ਕੀ ਹਾਲ ਚਾਲ ਆ?
ਬਹੁਤ ਬਹੁਤ ਜੀ ਧੰਨਵਾਦ।
ਕਿੱਦਾਂ ਦਾ ਮਹਿਸੂਸ ਹੋ ਰਿਹਾ ਤੁਹਾਡੀ ਪੈਲੀ ਪੱਧਰ ਹੋ ਰਹੀ ਆ?
ਬਹੁਤ ਬਹੁਤ ਖੁਸ਼ੀ ਵਾਲੀ ਗੱਲ ਆ ਕਿ ਬੜੀ ਅਹ ਜਗਜੀਤ ਸਿੰਘ ਡੱਲੇਵਾਲ ਦੀ ਬਹੁਤ ਬਹੁਤ ਉਹਦਾ ਧੰਨਵਾਦ ਕਰਦੇ ਆ ਬਈ ਰਲ ਮਿਲ ਕੇ ਭਰਾਵਾਂ ਨੇ, ਜਥੇਬੰਦੀ ਨੇ, ਇਸ ਪਾਰਟੀ ਨੇ ਆਪਣੀ ਪੈਲੀ ਜਿਹੜੀ ਆ ਪੱਧਰ ਕਰਦੀ ਆ।
ਕਿਸੇ ਸਰਕਾਰ ਨੇ ਪੁੱਛੀ ਬਾਤ ਤੁਹਾਡੀ?
ਨਾ, ਕੋਈ ਸਰਕਾਰ ਨਹੀਂ ਪੁੱਛੀ, ਇਹ ਡੱਲੇਵਾਲ ਦੀ ਪਾਰਟੀ ਨੇ ਪੁੱਛੀ ਆ, ਇਹਨਾਂ ਸਾਰ ਲਈ ਆਪਣੀ।
ਠੀਕ ਆ,
ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਜਿਹੜੀ ਆ ਪੈਲੀ ਆਪਣੀ ਖੇਤੀ ਉਪਜਾਊ ਕਰਦੇ ਲੱਗੇ ਆ ਤੇ ਬੱਚਿਆਂ ਦੇ ਮੂੰਹ 'ਚ ਦਾਣੇ ਪੈ ਜਾਣਗੇ, ਰੋਜੀ ਰੋਟੀ ਬਣ ਗਈ ਆ।
ਠੀਕ ਆ। ਲੈ ਵੀ ਦੋਸਤੋ, ਆਹ ਜਿਹੜਾ ਇੱਥੇ ਜਿਹੜਾ ਟੋਇਆ ਬਾਰਾਂ ਤੇਰਾਂ ਫੁੱਟ ਟੋਇਆ ਪਹਿਲਾਂ ਮਾਰਿਆ ਜੇਸੀਬੀ ਨਾਲ, ਤੇ ਇਹਦੇ ਵਿੱਚ ਰੇਤਾ ਪਈ ਆ, ਜਿਹੜੀ ਵਾਹਨ ਦੇ ਵਿੱਚ ਦਰਿਆ ਨੇ ਰੇਤਾ ਸੱਟੀ ਆ, ਉਹ ਟਰੈਕਟਰਾਂ ਦੇ ਨਾਲ ਰੇਤਾ ਭਰਦੇ ਪਏ ਆ। ਹਿਸਾਬ ਲਾ ਲਓ ਸਵੇਰ ਦੇ ਲੱਗੇ ਆ ਤੇ ਇਹਦੀ ਮਿੱਟੀ ਕੱਢੀ ਆ, ਇਹ ਵਾਹਣ ਦੇ ਉੱਪਰ ਖਿਲਾਰ ਕੇ ਤੇ ਵਾਹਣ ਆਬਾਦ ਕਰਨੇ ਆ। ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਹ ਚਾਰ ਸੌ ਪਿੰਡ ਗੋਦ ਲੈ ਲਿਆ ਜੀ, ਸੌ ਟਰੈਕਟਰ ਮਨਕੀਰਤ ਔਲਖ ਨੇ ਦੇਤਾ ਜੀ, ਫਲਾਣੇ ਨੇ ਦੇਤਾ ਜੀ, ਫਲਾਣੇ ਟਰੈਕਟਰ ਦੇਤੇ ਜੀ। ਇੱਕ ਪਿੰਡ ਨਿਹੰਗ ਜਿਹਾ ਕਹਿੰਦਾ ਵੀ ਲੋਕਾਂ ਨੇ ਤਿੰਨ ਤਿੰਨ ਲੱਖ ਦੀ ਰੇਤਾ ਵੇਚ ਲੈਣੀ ਆ। ਬੱਬੂ ਵੀਰੇ, ਇਹ ਕੀ ਚੱਕਰ, ਵਾਕਈ ਤਿੰਨ ਤਿੰਨ ਲੱਖ ਦੀ ਰੇਤਾ ਵੇਚ ਸਕਦੇ ਇੱਥੇ ਕਿੱਲੇ
ਤੇ।
ਨਹੀਂ ਨਹੀਂ, ਵੇਖੋ ਜੀ, ਜਿਹੜੇ ਵੀਰ ਜਾਂ ਕੋਈ ਵੀ ਕਹਿੰਦਾ ਤਿੰਨ ਤਿੰਨ ਲੱਖ ਦੀ ਰੇਤਾ ਵੇਚ ਲਈ ਆ, ਉਹ ਗਰਾਊਂਡ ਲੈਵਲ ਤੇ ਆ ਕੇ ਤਾਂ ਵੇਖਣ।
ਦੀ? ਹਾਂ ਹਾਂ
ਰੇਤਾ ਦਾ ਜਿਹੜਾ ਕੰਮ ਚੱਲਦਾ ਪਿਆ ਹਰੀਕੇ, ਉਹਦਾ ਕਮਾਈ ਤਾਂ ਸਰਕਾਰਾਂ ਦੇ ਬੰਦੇ ਕੀਤੀ ਜਾਂਦੇ ਆ।
ਹਾਂ ਹਾਂ
ਬਾਕੀ ਜਿਹੜਾ ਨੁਕਸਾਨ ਹੋਇਆ ਹੜ੍ਹਾਂ ਕਰਕੇ, ਕੋਈ ਸਰਕਾਰ ਨਹੀਂ ਬੋਲੀ ਇੱਥੇ।
ਹਾਂ ਹੂੰ
ਜਿਵੇਂ ਮਨਕੀਰਤ ਔਲਖ ਬਾਰੇ ਤੁਸੀਂ ਬੋਲ ਰਹੇ ਜੀ, ਮਨਕੀਰਤ ਔਲਖ ਨੇ ਕਿਹਾ ਤਾਂ ਜੀ ਮੈਂ ਪੰਜ ਸੌ ਟਰੈਕਟਰ ਦਿਆਂਗਾ ਜੀ।
ਹਾਂ ਹਾਂ
ਉਹ ਅਸੀਂ ਸਾਡੀ ਜਥੇਬੰਦੀ ਆਪਣੀ ਸਿੱਧੂਪੁਰ ਜਥੇਬੰਦੀ ਦੇ ਕੈਂਪ ਸਾਰੇ ਗੁਰਦਾਸਪੁਰ ਏਰੀਏ 'ਚ, ਅੰਮ੍ਰਿਤਸਰ, ਤਰਨਤਾਰਨ, ਆਪਣੇ ਫਿਰੋਜ਼ਪੁਰ ਵੀ ਕਣਕ ਸੱਤ ਸੌ ਕਿੱਲੇ ਦੀ ਬਿਜਾਈ ਕਰਕੇ ਆਏ ਨੇ, ਫਾਜ਼ਿਲਕਾ ਤੱਕ ਰਹੇ, ਸਾਨੂੰ ਤਾਂ ਕਿਤੇ ਦਿਸੇ ਨਹੀਂ।
ਠੀਕ ਆ।
ਆਪਾਂ ਨੂੰ ਵੀ ਅੱਜ ਇੱਥੇ ਤਕਰੀਬਨ ਤਕਰੀਬਨ ਵੀਹਾਂ ਦਿਨਾਂ ਤੋਂ ਪੱਚੀਆਂ ਦਿਨਾਂ ਤੋਂ ਉੱਤੇ ਹੋ ਗਿਆ ਕੈਂਪ ਲੱਗੇ ਨੂੰ ਤਰਨਤਾਰਨ ਏਰੀਏ ਚ ਹਰੀਕੇ।
ਹਾਂ
ਇੱਥੇ ਕੋਈ ਮਨਕੀਰਤ ਔਲਖ ਦਾ ਟਰੈਕਟਰ ਦਾ ਕੋਈ ਦਿਸਿਆ ਨਹੀਂਗਾ।
ਹੂੰ
ਸੋ ਨਾ ਹੀ ਕੋਈ ਸਰਕਾਰ ਦਾ ਕੋਈ ਇੱਥੇ ਕੋਈ ਪ੍ਰਬੰਧ ਹੈਗਾ ਸੀ ਵੀ ਜਿਹੜੇ ਸਰਕਾਰ ਵਾਅਦੇ ਬੜੇ ਵੱਡੇ ਵੱਡੇ ਕਰਦੀ ਸੀ ਵੀ ਅਸੀਂ ਕਿਸਾਨਾਂ ਦੇ ਨਾਲ ਖੜੇ ਆ, ਕਿਸਾਨਾਂ ਨੂੰ ਦੇਵਾਂਗੇ, ਉਹ ਕਿਸਾਨ ਵੀ ਵਿਚਾਰੇ ਰੋਈ ਜਾਂਦੇ।
ਹੂੰ
ਤੇ ਜ਼ਮੀਨ ਦਾ ਤੁਸੀਂ ਹਾਲ ਵੇਖ ਲਓ ਕੀ ਹੋਇਆ ਪਿਆ। ਇਹ
ਜਿਹੜੀ ਜਿਹੜੇ ਸੰਸਥਾਵਾਂ ਵਾਲੇ ਕੀ ਕਹਿੰਦੇ ਸੀ ਚਾਰ ਸੌ ਪਿੰਡ ਗੋਦ ਲੈ ਲਿਆ ਜੀ, ਫਲਾਣੇ ਐਕਟਰ ਨੇ ਪੰਜ ਸੌ ਪਿੰਡ ਗੋਦ ਲੈ ਲਿਆ ਜੀ, ਉਹ ਕਿੱਥੇ ਯਾਰ? ਮੇਰੇ ਤੋਂ ਗੋਦ
ਨਹੀਂ, ਉਹ ਤਾਂ ਉਹ ਦੂਜਾ ਖਬਰਾਂ 'ਚ ਹੀ ਰਹਿ ਗਿਆ ਸੀ ਸਾਰਾ ਕੁਝ, ਸਟੈਂਟ ਸੀ ਜੀ, ਉਹ ਸਟੈਂਟ ਹੀ ਇਹ ਖਬਰਾਂ 'ਚ ਰਹਿ ਗਿਆ ਸਾਰਾ ਕੁਝ।
ਸਟੰਟ ਹੀ ਸੀਗਾ ਨਾ।
ਬਾਕੀ ਸਾਨੂੰ ਤਾਂ ਦਿਸਦਾ ਨਹੀਂ ਪਿਆ। ਆਪਾਂ ਨੂੰ ਕਿੰਨੇ ਦਿਨ ਹੋ ਗਏ ਸਾਨੂੰ ਇੱਥੇ ਸੇਵਾ ਕਰਦਿਆਂ ਨੂੰ, ਸਿੱਧੂਪੁਰ ਜਥੇਬੰਦੀ ਦੇ ਨਾਲ ਸੇਵਾ ਕਰ ਰਹੇ ਆ, ਟਰੈਕਟਰ ਲੈ ਕੇ ਆਏ ਆ, ਜੋ ਉਪਰਾਲਾ ਕਰ ਰਹੇ ਆ ਆ ਸਿੱਧੂਪੁਰ ਜਥੇਬੰਦੀ ਸਰਦਾਰ ਸਾਡੇ ਸੂਬਾ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ, ਸਾਡੇ ਕਾਕਾ ਕੋਡਾ ਜੀ, ਉਹਨਾਂ ਦੀ ਰਹਿਨਮਾਈ ਹੇਠ ਸਾਰਾ ਸਿਸਟਮ ਚੱਲ ਰਿਹਾ ਹੈ ਤੇ ਜੋ ਵੀ ਜਮੀਨਾਂ ਪੱਧਰ ਕਰਨ ਦਾ ਕੰਮ ਕਰ ਰਹੇ ਆ। ਤੇ ਅਸੀਂ ਵੀ ਧੰਨਵਾਦ ਕਰਦੇ ਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ, ਜਿਨ੍ਹਾਂ ਨੇ ਜ਼ਮੀਨਾਂ ਨੂੰ ਆਬਾਦ ਕਰਤਾ ਦੁਬਾਰਾ, ਵੀ ਕਿਸਾਨਾਂ ਦੇ ਘਰੇ ਖਾਣ ਜੋਗੇ ਦਾਣੇ ਹੋ ਜਾਣਗੇ।
ਹੂੰ ਨਹੀਂ ਤਾਂ ਬੜਾ ਔਖਾ ਸੀਗਾ, ਜਿੰਨੀ ਰੇਤਾ ਚੜ ਗਈ ਤਿੰਨ ਤਿੰਨ ਫੁੱਟ, ਬੜਾ ਔਖਾ ਸੀਗਾ, ਪੈਲੀ ਬਣ ਹੀ ਨਹੀਂ ਸਕਦੀ।
ਹਾਂ। ਨਹੀਂ ਨਹੀਂ ਜੀ, ਪੈਲੀ ਨਹੀਂ ਬਣ ਸਕਦੀ। ਉਹ ਟਰਾਂਸਫਾਰਮਰ ਨੱਪੇ ਪਏ ਨੇ ਜੀ, ਬਹੁਤ ਮੰਦਾ ਹਾਲ ਹੋਇਆ ਪਿਆ ਇੱਥੇ ਤਾਂ ਜੀ।
ਤੇ ਆ ਵੇਖੋ, ਆ ਫੋਰ ਬਾਈ ਫੋਰ ਨਵੇਂ ਮੁੰਡਿਆਂ ਟਰੈਕਟਰ ਕਢਾਏ ਆ, ਤੇ ਨਵੇਂ ਕਢਾ ਕੇ ਜਿਹੜੇ ਤੁਸੀਂ ਕਹਿ ਰਹੇ ਸੀ ਨਵਾਂ ਟਰੈਕਟਰ ਕਢਾਇਆ ਤੇ ਅਗਲੇ ਦਿਨ ਇੱਥੇ ਲੈ ਆਂਦਾ, ਤੇ ਇਹ ਵੀ ਬੜੀ ਵੱਡੀ ਗੱਲ ਆ।
ਬਿਲਕੁਲ ਜੀ, ਨਵੇਂ। ਬਹੁਤ ਵੱਡੀ ਗੱਲ ਹੈ ਜੀ। ਅਸੀਂ ਆਪ ਖੁਦ ਆਪਣਾ ਮ, ਵੀਰ ਹੀ ਹੈ, ਜਥੇਬੰਦੀ 'ਚ ਕੰਮ ਕਰਦਾ। ਅਸੀਂ ਰਾਤ ਦਸ ਵਜੇ ਟਰੈਕਟਰ ਏਜੰਸੀ ਤੋਂ ਘਰੇ ਲੈ ਕੇ ਆਏ ਤੇ ਅਗਲੇ ਦਿਨ ਟਰੈਕਟਰ ਇੱਥੇ ਆਣ ਕੇ ਚਾਲੂ ਕੀਤਾ ਜੀ।
ਠੀਕ ਆ।
ਇਹ ਵੀ ਬਹੁਤ ਵੱਡੀ ਗੱਲ ਏ।
ਹਾਂ।
ਚਲੋ ਧੰਨਵਾਦ ਕਰਦੇ ਹਾਂ ਇਸ ਵੀਰ ਦਾ ਵੀ।
ਹੂੰ।